ਵੀ ਦੱਸ ਤੈਨੂੰ ਕੀ ਹੋ ਗਿਆ? ਲੈ, ਇੰਨਾ ਲਾਇਕ ਪਰਿਵਾਰ ਮਿਲਿਆ, ਇਹ ਤਾਂ ਸ਼ੁਰੂ ਤੋਂ ਹੀ ਇਹੀ ਹਾਲ ਰਿਹਾ ਕੁੜੀ ਦਾ ਸਾਡੀ ਦਾ। ਆ ਗਏ ਤੁਸੀਂ ਜੀ? ਚੱਲੀਏ?
ਆ ਗਈ ਵੀਰੇ, ਚੱਲੀਏ।
ਚਲੋ।
ਹਾਂ ਚੱਲ।
ਚੱਲ।
ਭਾਬੀ, ਤੁਸੀਂ ਕਿੱਧਰ ਚੱਲੇ ਹੋ ਬੈਗ ਚੱਕ ਕੇ?
ਕੁਛ ਨਹੀਂ ਰਾਜੇ, ਉਹ ਤਾਂ ਨਾ ਆਪਣੇ ਮਿਸਤਰੀ ਲੱਗੇ ਪਏ ਨੇ, ਕੱਲ ਪਰਸੋਂ ਲੈਂਟਰ ਪੈ ਜਾਣਾ। ਮੈਨੂੰ ਆਇਆ ਮੰਮੀ ਕੱਲੀ ਆ ਘਰੇ, 4 ਦਿਨ ਉਹਦਾ ਹੱਥ ਵਟਾ ਦੂ, ਇਹ ਗੱਲ ਸੀ।
ਅੱਛਾ, ਪਰ ਭਾਬੀ ਤੁਸੀਂ ਦੱਸਿਆ ਵੀ ਨਹੀਂ।
ਮੇਰੇ ਭਰਾ ਨੇ ਦੱਸਤਾ ਨਾ, ਇੱਕੋ ਹੀ ਗੱਲ ਆ।
ਚੱਲ ਚੱਲ ਚਰਨ।
ਆ ਜੀ ਵੀਰੇ ਤੂੰ।
ਆਉਣਾ ਮੈਂ, ਚੱਲ ਠੀਕ ਆ। ਰਿੰਪਲ ਰਾਜੇ, ਤੂੰ ਨਾਲ ਇਹਦੀ ਗੱਲਾਂ ਗੁੱਸਾ ਨਾ ਕਰਿਆ ਕਰ ਚਰਨੋਂ ਦਾ, ਇਹ ਸ਼ੁਰੂ ਤੋਂ ਹੀ ਏਦਾਂ ਚਿੜਚਿੜੀ ਆ।
ਕੋਈ ਗੱਲ ਨਹੀਂ ਬਈ, ਅਸੀਂ ਤਾਂ ਗੁੱਸਾ ਹੀ ਨਹੀਂ ਕਰਦੇ।
ਹਾਂਜੀ ਹਾਂ।
ਬਸ ਮੈਨੂੰ ਅਸਲ 'ਚ ਐਂ ਸੀਗਾ ਵੀ ਮੇਰੀ ਭਾਬੀ ਇਸ ਘਰ 'ਚ ਰੁੱਸ ਕੇ ਨਾ ਜਾਵੇ।
ਨਹੀਂ ਨਹੀਂ, ਰੁੱਸ ਕੇ ਨਹੀਂ ਜਾ ਰਹੀ, ਮੈਂ ਹਫ਼ਤੇ ਤੱਕ ਉਹਨੂੰ ਘਰ ਛੱਡ ਜੂੰਗਾ, ਠੀਕ ਹੈ ਨਾ? ਆਪਣੇ ਘਰੇ ਮਿਸਤਰੀ ਲੱਗੇ, ਦੱਸਿਆ ਤੈਨੂੰ ਮੈਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ ਹਾਂ, 2 ਦਿਨ ਮੰਮੀ ਦੀ ਮਦਦ ਹੋ ਜੂ।
ਠੀਕ ਹੈ ਜੀ।
ਠੀਕ ਹੈ ਰਾਜੇ?
ਠੀਕ ਹੈ ਬਈ।
ਠੀਕ ਹੈ ਜੀ।
ਠੀਕ ਹੈ।
ਮਾਂ।
ਹਾਂ ਪੁੱਤ, ਆ ਗਏ।
ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਆ?
ਨੀ ਮਾਂ, ਬਸ ਕਿੱਥੇ ਠੀਕ ਠਾਕ।
ਹਾਂ। ਕਿਉਂ?
ਕਹਿੰਦੀ ਕਿਉਂ, ਤੂੰ ਕਿਉਂ ਨਹੀਂ ਆਈ ਹੈਗੀ, ਪਹਿਲਾਂ ਐਂ ਦੱਸ ਮੈਨੂੰ।
ਹਾਂ, ਫਿਰ ਮੈਂ ਆਉਣਾ ਸੀ, ਹੁਣ ਤੇ ਉੱਥੇ ਮਿਸਤਰੀ ਲੱਗੇ ਹੋਏ ਸੀਗੇ, ਤੇਰਾ ਵੀਰ ਕਹਿੰਦਾ ਚੱਲ ਮੈਂ ਚੱਲ।
ਨੀ ਮਾਂ, ਤੈਨੂੰ ਪਤਾ ਕਿੰਨਾ ਦੁਖੀ ਕੀਤਾ ਪਿਆ ਮੈਨੂੰ ਮੇਰੀ ਸੱਸ ਸੱਸ ਨੇ ਆ ਨਣਦ ਨੇ।
ਫਿਰ ਦੁਖੀ ਤੇਰੇ ਕੋਲ ਫਿਰ ਫੜ ਕੇ ਗੁੱਤਨੀ ਮਰੋੜ ਦੇ ਉਹਦੀ, ਡੰਡਾ ਨੀ ਤੇਰੇ ਕੋਲ ਹੈਗਾ, ਨਣਦ ਦੇ ਕੋਲ।
ਨੀ
ਕੀ ਗੱਲਾਂ ਕਰਦੇ ਹੋ?
ਬਸ ਨੀ, ਆ ਕੁੜੀ ਆਈ ਹੈ ਤੇਰੀ ਭੈਣ।
ਮੈਂ ਹੀ ਲੈ ਕੇ ਆਇਆ ਬੀਬੀ।
ਹਾਂ, ਮੈਂ ਕਿਹਾ ਚੱਲ ਇਹ ਗੱਲਾਂ ਗੁੱਲਾਂ ਕਰਦੀ ਸੀ, ਕਹਿੰਦੀ ਘਰ ਚ ਲੜਾਈ ਪਈ।
ਲੜਾਈ ਤਾਂ ਇਹ ਕਰਦੀ ਆ।
ਦੇਖ ਪੁੱਤ, ਹੁਣ ਆਪਾਂ ਹੀ ਜੇ ਕੁੜੀ ਨੂੰ ਕਹੀ ਜਾਵਾਂਗੇ।
ਨਹੀਂ ਮੰਮੀ, ਮੇਰੀ ਗੱਲ ਸੁਣ ਤੂੰ, ਮੈਂ ਉੱਥੇ ਗਿਆ, ਉਹਨਾਂ ਦੀ ਕੁੜੀ ਉਹਨਾਂ ਦੀ ਪਾਣੀ ਲੈ ਕੇ ਆ ਗਈ, ਦੇਖ ਠੀਕ ਆ ਨਾ, ਇਹ ਉਹਨੂੰ ਬੋਲਣ ਲੱਗ ਗਈ ਆ, ਪਤਾ ਉਹ ਕਹਿੰਦੀ ਸੁੱਖ ਸਾਂਦ ਹੈਗਾ ਵੀਰ ਜੀ? ਮੈਂ ਕਿਹਾ ਹਾਂ ਭਾਈ ਸੁੱਖ ਸਾਂਦ ਆ। ਦੱਸ ਜੇ ਅਗਲੀ ਨੇ ਸੁੱਖ ਸਾਂਦ ਪੁੱਛ ਲਿਆ, ਕੀ ਪਹਾੜ ਟਹਿ ਗਿਆ? ਇਹ ਤਾਂ ਬੋਲਦੀ ਦੱਸ ਉਹਨੂੰ ਇੰਨਾ ਆਪਣੇ ਪਿੱਛੇ ਕੀ ਬੋਲਦੀ ਹੋਈ ਜਾਂ ਮੇਰੇ ਮੂਹਰੇ ਬੋਲੀ ਜਾਂਦੀ ਸੀ ਉੱਥੇ ਇਹ।
ਹੋਰ ਸਾਰਾ ਕੰਮ ਤਾਂ ਇਹ ਕਰਦੀ ਆ।
ਮੰਮੀ ਤੂੰ ਰਹਿਣ ਦੇ, ਤੂੰ ਬਾਹਲੀ ਸ਼ਹਿ ਨਾ ਦੇ ਇਹਨੂੰ, ਤੂੰ ਵਿਗਾੜਦੀ ਇਹਨੂੰ। ਇਹ ਤੇਰੀ ਲਾਡਲੀ ਹੁਣ ਉਹ ਆਪਣੇ ਘਰ ਦੀ ਨਹੀਂ ਹੈਗੀ, ਉਹਨਾਂ ਦੇ ਬਗਾਨੇ ਘਰ ਦੀ ਅਗਲੀ।
ਕਾੜਦੀ ਹੁਣ। ਜੇ ਪੁੱਤ ਆਪਾਂ ਹੀ ਕਹਿਣ ਲੱਗ ਗਏ, ਫਿਰ ਅਗਲੀ ਨੇ ਕਿੱਥੋਂ ਉਹ ਕਰਨਾ।
ਮਾਂ ਤੂੰ ਬਾਹਲਾ ਨਾ ਕਹਿ ਕੁਛ ਵੀ।
ਅੱਛਾ।
ਹਾਂ।
ਹਾਂ।
ਚਰਨੋ ਤੂੰ ਤੂੰ ਇੰਨਾ ਚੜਿਆ ਨਾ ਕਰ।
ਬਸ ਉਹੀ ਤੂੰ ਕੁੜੀ ਦੇ ਮਗਰ ਹੀ।
ਵੀਰੇ, ਮੇਰਾ ਕੋਈ ਕਸੂਰ ਨਹੀਂ ਹੈਗਾ, ਤੈਨੂੰ ਐਵੇਂ ਗਲਤ ਫਹਿ
ਹਾਂ।
ਮੈਂ ਸਭ ਕੁਝ ਦੇਖ ਕੇ ਆਇਆ, ਕਿਹਦਾ ਕਸੂਰ ਸੀ ਦੱਸ ਤੈਨੂੰ ਡਿੰਪਲ ਨੇ ਕੀ ਕਹਿਤਾ ਸੀ ਉੱਥੇ?
ਵੀਰੇ, ਤੈਨੂੰ ਨਹੀਂ ਪਤਾ, ਪਿੱਛੋਂ ਬੋਲਦੇ ਆ ਉਹ ਮੈਨੂੰ ਬਹੁਤ।
ਚਰਨੋ ਤੂੰ ਇਹਨਾਂ ਨਾ ਬੋਲਿਆ ਕਰ।
ਵੀਰੇ, ਮੈਂ ਪੂਰਾ ਨਹੀਂ ਬੋਲਦੀ ਹੈਗੀ, ਤੈਨੂੰ ਹੀ ਵਹਿਮ ਪੈ ਗਿਆ। ਦੇਖ ਲਾ ਮਾਂ।
ਕਿਉਂ ਨਹੀਂ ਬੋਲਦੀ ਤੂੰ?
ਦੇਖ ਪੁੱਤ, ਇਹਦੇ ਤੇ ਤਾਂ ਸਿਰ ਚੜੀ ਜਾਂਦੀਆਂ ਨੇ ਉਹ।
ਮਾਤਾ ਜੀ ਤੁਸੀਂ ਰਹਿਣ ਦਿਓ ਇਹਨੂੰ ਵਿਗਾੜਨ ਨੂੰ।
ਆ ਕੁੜੀ ਆ ਕੇ ਬਹਿ ਗਈ ਆ, ਦੱਸ ਕੀ ਕਰੀ ਜਾਵੇ, ਇਹ ਲੰਗਰ ਪਕਾਈ ਜਾਵੇ ਨਾ।
ਕੁੜੀ ਦਾ ਘਰ ਆ ਅਗਲੀ ਦਾ, ਅੱਜ ਇਹ ਘਰੇ ਤੇਰੇ ਆਈ ਨਹੀਂ।
ਘਰ ਆ ਹੁਣ, ਨਾਲ ਸੱਸ ਚਿੰਬੜ ਜਾਂਦੀ ਆ, ਨਾਲੇ ਨਣਦ ਚਿੰਬੜ ਜਾਂਦੀ ਆ।
ਨਹੀਂ, ਅੱਜ ਮੈਂ ਘਰੇ ਲੈ ਕੇ ਨਹੀਂ ਆਏ, ਘਰ ਇਹਦਾ ਨਹੀਂਗਾ। ਜੇ ਉਹ ਅਗਲੀ 4 ਦਿਨ ਰਹਿਣ ਆ ਗਈ, ਕਿੱਡੀ ਕੀ ਗੱਲ ਹੋ ਗਈ?
ਤੇ ਜੇ ਹੁਣ ਆਪਾਂ ਹੀ ਨਾ ਇਹਦੀ ਮੇਰ ਕਰਾਂਗੇ, ਹੋਰ ਕਰੂਗਾ ਕਿਹੜਾ?
ਮਾਤਾ ਜੀ ਪਿਛਲੀ ਵਾਰ ਮੈਂ ਮੇਰ ਕਰਕੇ ਦੇਖ ਲਈ ਇਹਦੀ, ਮੈਨੂੰ ਸ਼ਰਮਸ਼ਾਰ ਹੋਣਾ ਪੈ ਗਿਆ ਜਾਂ ਗਲਤੀ ਨਿਕਲੀ।
ਹਾਂ। ਜੇ ਹੁਣ ਗਲਤੀ ਨਾਲ ਇਹ ਲੜਕੇ ਇੱਥੇ ਬਹਿ ਗਈ, ਫੇਰ ਆਪਾਂ ਕੀ ਕਰਾਂਗੇ? ਅੱਗੇ ਉਹ ਬੈਠ ਗਈ, ਹੁਣ ਇਹ ਬਹਿ ਜੂਗੀ।
ਤੂੰ ਤਾਂ ਬੁਲਾਈ ਆ ਮਾਂ ਇਹ।
ਤੈਨੂੰ ਕਿਹਾ ਵੀ ਆ ਜਾ ਲੈ ਆ।
ਰੋਂਦੀ ਆ, ਕੀ ਕਰਨਾ?
ਰੋਂਦੀ ਆ, ਰੋਂਦਾ ਦੱਸ ਉਹਨੇ ਕਹਿ ਕੀ ਦਿੱਤਾ ਉਹਨਾਂ ਨੇ?
ਬੋਲਦੀ ਆ, ਕੁੜੀ ਆ, ਕੁੜੀ ਨਹੀਂ ਉਹ।
ਮੈਨੂੰ ਸਭ ਪਤਾ, ਤੁਸੀਂ ਨਾ ਕੰਮ ਖਰਾਬ ਕਰੋ ਓਏ। ਇੰਨਾ ਨੇਕ ਪਰਿਵਾਰ ਮਿਲਿਆ ਤੁਹਾਨੂੰ।
ਚੰਗਾ ਵੀਰੇ, ਕੋਈ ਨਾ, ਜਿਵੇਂ ਤੂੰ ਕਹੇਗਾ ਉਵੇਂ ਕਰ ਲਾਂਗੇ।
ਚੱਲ ਪੁੱਤ, ਤੂੰ ਆਪਦਾ ਸਮਝਾ ਭੈਣ ਨੂੰ, ਚੱਲ ਕੋਈ ਨਾ।
ਕੋਈ ਨਹੀਂ, ਸਮਝਾ ਦੂੰ ਮੈਂ।
ਦੇਖ ਲਾ ਮਾਂ, ਕਿਵੇਂ ਬੋਲੀ ਜਾਂਦਾ, ਉਹਨਾਂ ਦੀ ਮੇਰ ਕਰਾਈ ਜਾਂਦਾ।
ਚੱਲ ਹੁਣ ਪੁੱਤ ਕੀ ਫਿਰ ਤੈਨੂੰ ਪਤਾ ਹੀ ਆ, ਹੁਣ ਦੱਸ ਕੀ ਕਰਾਂ ਹੁਣ? ਇਹਨੂੰ ਵੀ ਆਪਾਂ ਨੇ ਰੱਖਣਾ, ਹੁਣ ਕੱਲ ਨੂੰ ਇਹ ਲੜਾਈ ਕਰੂਗਾ, ਫੇਰ ਕੀ ਕਰਾਂਗੇ ਆਪਾਂ?
ਚੰਗਾ ਮਾਂ, ਮੈਨੂੰ ਚਾਹ ਲਿਆ ਦੇ ਜਾ ਕੇ, ਥੱਕੀ ਪਈ ਆ ਮੈਂ ਤਾਂ।
ਚੱਲ ਮੈਂ ਲੈ ਬਹਿ ਜਾ।
ਲੈ, ਮੈਂ ਤਾਂ ਅੱਧਾ ਸਮਾਨ ਹੀ ਲੈ ਕੇ ਆਈ ਆ, ਅੱਧਾ ਤਾਂ ਮੇਰਾ ਉੱਥੇ ਹੀ ਰਹਿ ਗਿਆ। ਕਾਹਲੀ ਕਾਹਲੀ 'ਚ ਸਮਾਨ ਵੀ ਨਹੀਂ ਪਾਇਆ ਮੈਂ ਤਾਂ।
ਹਾਂ ਚਰਨੋ।
ਹਾਂ ਵੀਰੇ।
ਚਾਹ ਪਾਣੀ ਪੀ ਲਿਆ ਤੈਨੇ ਕਿ ਨਹੀਂ?
ਬੇਬੇ ਲੈਣ ਗਈ ਆ ਚਾਹ।
ਅੱਛਾ।
ਹਾਂ। ਕੀ ਹੋ ਗਿਆ?
ਦੇਖ ਚਰਨੋ, ਮੈਂ ਤੇਰੇ ਨਾਲ ਗੱਲ ਕਰਨੀ ਇੱਕ।
ਕੀ ਗੱਲ ਕਰਨੀ ਆ ਵੀਰੇ?
ਤੇਰੇ ਸਹੁਰਿਆਂ ਬਾਰੇ।
ਕੀ ਵੀਰੇ?
ਦੇਖ, ਹੁਣ ਜੇ ਕੱਲ ਨੂੰ ਮੇਰਾ ਵਿਆਹ ਹੋਣਾ, ਸਮਝ ਲੈ ਮੇਰੀ ਗੱਲ ਨੂੰ, ਹੁਣ ਬੋਲੀ ਨਾ ਕੁਛ।
ਹਾਂ। ਹਾਂ।
ਕੱਲ ਨੂੰ ਮੇਰਾ ਵਿਆਹ ਹੋਇਆ, ਠੀਕ ਆ ਨਾ?
ਠੀਕ ਆ। ਹਾਂ।
ਤੇਰੀ ਭਾਬੀ ਤੇਰੀ ਮਾਂ ਨਾਲ ਲੜੇ ਜਾਂ ਮੇਰੇ ਨਾਲ ਲੜੇ ਜਾਂ ਬਾਪੂ ਜੀ ਨਾਲ ਲੜੇ, ਇਹ ਚੰਗਾ ਰਹੂਗਾ?
ਵੀਰੇ, ਐਂ ਕਾਹਤੋਂ ਲੜੂਗੀ ਉਹ? ਉਹ ਤਾਂ ਕਿਹੜਾ ਦਿਮਾਗ
ਜਿਵੇਂ ਤੂੰ ਲੜਦੀ ਆ, ਜਿਵੇਂ ਤੂੰ ਆਪਦੇ ਉਹਨਾਂ ਨਾਲ ਲੜਦੀ ਆ ਜਾ ਕੇ, ਆਪਣੀ ਸੱਸ ਨਾਲ, ਪ੍ਰਾਹੁਣੇ ਨਾਲ, ਦੱਸੋ ਨਣਦ ਨਾਲ ਲੜਦੀ ਆ, ਜੇ ਉਹ ਆ ਕੇ ਇਹਨਾਂ ਨਾਲ ਲੜੇ ਫੇਰ?
ਵੀਰੇ, ਮੈਂ ਲੜਦੀ ਨਹੀਂ ਹੈਗੀ, ਤੈਨੂੰ ਗਲਤਫਹਿਮੀ ਹੋਈ ਆ ਬਸ। ਉਹ ਵੀ ਮੇਰੇ ਨਾਲ ਜਿਵੇਂ ਕਰਦੇ ਨੇ ਨਾ, ਮੈਂ ਉਵੇਂ ਹੀ ਕਰਦੀ ਆ ਉਹਨਾਂ ਨਾਲ।
ਚਰਨੋ, ਇਹ ਕੋਈ ਬਹਾਨਾ ਨਹੀਂ ਹੈਗਾ, ਮੈਂ ਤੇਰੇ ਬਾਰੇ ਸਭ ਜਾਣਦਾ।
ਵੀਰੇ।
ਤੂੰ ਬੋਲਣ ਲੱਗੇ ਦੇਖਦੀ ਨਹੀਂ ਅਗਲੇ ਨੂੰ।
ਤੂੰ ਤਾਂ ਮੇਰੇ ਤੇ ਕਸੂਰ ਕੱਢੀ ਜਾਂਦਾ ਵੀਰੇ, ਤੈਨੂੰ ਕੀ ਪਤਾ, ਜਿਹੜਾ ਰਹਿੰਦਾ ਹੁੰਦਾ ਨਾ ਉਹਨੂੰ ਪਤਾ ਹੁੰਦਾ।
ਮੈਂ ਤੇਰੇ ਕਸੂਰ ਨਹੀਂ ਕੱਢ ਰਿਹਾ, ਤੈਨੂੰ ਸਮਝਾ ਰਿਹਾ ਵੀ ਹੁਣ ਤੂੰ ਉਰੇ ਦੀ ਗੱਲਾਂ ਛੱਡ ਦੇ, ਅਗਲੇ ਉੱਥੇ ਕੰਮ ਕਾਰ ਕਰ, ਠੀਕ ਆ ਨਾ? ਸੱਸ ਸਹੁਰੇ ਇੱਜ਼ਤ ਕਰ। ਨਣਦ ਨੂੰ ਦੱਸਣ ਨੂੰ ਕੀ ਕਹਿਤਾ, ਇੰਨੀ ਸਾਊ ਕੁੜੀ ਆ ਉਹ, ਜੇ ਚਾਰ ਦਿਨ ਆਪਦੇ ਘਰੇ ਰਹਿਣ ਆ ਗਈ, ਇਹ 'ਚ ਕੀ ਪਹਾੜ ਟੁੱਟ ਗਿਆ? ਤੂੰ ਅੱਜ ਮੈਂ ਤੈਨੂੰ ਲੈ ਕੇ ਨਹੀਂ ਆਇਆ ਦੱਸ? ਹੁਣ ਤੂੰ ਦੇਖ, ਦੂਜੇ ਕੁ ਦਿਨ ਆ ਜਾ ਉਰੇ ਆ ਜਾਣੀ ਆ। ਪਿਛਲੇ ਮਹੀਨੇ ਤੂੰ ਆ ਗਈ ਲੜ ਕੇ।
ਹਾਂ ਵੀਰੇ, ਮੈਨੂੰ ਲੱਗਦਾ ਮੇਰੀ ਉਹ ਗਲਤੀ ਹੈ।
ਗਲਤੀ ਨੂੰ ਸੁਧਾਰ, ਇਹ ਕਿੰਨੇ ਹੱਲੇ ਹੋ ਗਏ ਤੇਰੇ ਇਹ।
ਵੀਰੇ।
ਚੰਗੇ ਘਰਾਂ ਦੀਆਂ ਧੀਆਂ ਏਦਾਂ ਕਰਦੀਆਂ ਚੰਗੀਆਂ ਨਹੀਂ ਲੱਗਦੀਆਂ।
ਵੀਰੇ, ਮੈਂ ਅੱਗੇ ਤੋਂ ਨਾ ਤੇਰੀ ਹਰੇਕ ਗੱਲ ਮੰਨੂਗੀ, ਮੈਨੂੰ ਮਾਫ ਕਰ ਦੇ। ਮੈਂ ਨਾ ਬਸ ਇੱਕ ਦੋ ਦਿਨ ਰਹਿ ਕੇ ਨਾ ਆਪਣੇ ਸਹੁਰੇ ਵਾਪਸ ਚਲੀ ਜਾਊਂਗੀ, ਤੇਰੀ ਕਸਮ ਲੱਗੇ।
ਲੈ ਪੁੱਤ, ਚਾਹ ਪੀ ਲੋ, ਲੈ ਚਾਹ ਪੀ ਲੋ ਦੋਨੇ ਜਣੇ, ਵੀਰ ਨਾਲ ਵੀਰ। ਕੋਈ ਨਾ, ਕੋਈ ਨਾ ਪੁੱਤ।
ਮਾਤਾ, ਤੂੰ ਇਹਨੂੰ ਸ਼ਾਇਦ ਨਹੀਂ ਬੰਦ ਕਰ ਦੇ।
ਕੋਈ ਨਾ।
ਕੋਈ ਨਾ ਕੋਈ ਨਾ ਨਹੀਂ, ਕੱਲ ਨੂੰ ਜੇ ਤੇਰੀ ਨੂੰਹ ਆ ਕੇ ਏਦਾਂ ਕਰੇ, ਤੇਰੇ ਨਾਲ ਏਦਾਂ ਦਾ ਵਰਤਾਵ ਕਰੇ, ਤੈਨੂੰ ਚੰਗਾ ਲੱਗੂਗਾ?
ਵਰਤਾਵ ਜੇ ਕਰੂਗੀ ਤਾਂ ਹੀ ਆ। ਹੁਣ ਇਹ ਤਾਂ ਦੇਖ ਲੈ ਕਿੰਨਾ ਉਹਨਾਂ ਦਾ ਕਰਦੀ ਆ, ਉਹ ਕੁੜੀ ਨੂੰ ਲਈ ਬੈਠੀ ਆ, ਸੱਸ ਨੂੰ ਰੋਟੀਆਂ ਪਕਾ ਕੇ ਦਿੰਦੀ ਆ।
ਮੈਨੂੰ ਸਭ ਪਤਾ ਮਾਤਾ, ਮੈਨੂੰ ਸਭ ਪਤਾ। ਤੂੰ ਇਹਦਾ ਘਰ ਨਾ ਖਰਾਬ ਕਰ।
ਤੂੰ ਬੋਲ ਨਾ। ਵੀਰਾ ਸਹੀ ਕਹਿੰਦਾ ਬੇਬੇ, ਸ਼ਾਇਦ ਮੇਰੀ ਉਹ ਗਲਤੀ ਹੈ।
ਐਂ ਦੱਸ ਮੈਨੂੰ, ਕੱਲ ਨੂੰ ਜੇ ਪੰਚਾਇਤ ਇਕੱਠੀ ਹੋ ਗਈ, ਆਪਣੀ ਕੀ ਇੱਜ਼ਤ ਰਹੂਗੀ? ਅਗਲਾ ਕਹੂਗਾ ਇਹ ਤਾਂ ਕੁੜੀ ਦਾ ਕੰਮ ਇਹੀ ਆ।
ਮਾਂ, ਤੂੰ ਰਹਿਣ ਦੇ, ਗੱਲ ਨਾ ਖਰਾਬ ਕਰ।
ਚੱਲ ਜਿਵੇਂ ਪੁੱਤ ਤੂੰ ਆਪਣੇ ਕਰ।
ਵੀਰੇ, ਜਿਵੇਂ ਤੂੰ ਕਹੇਗਾ ਨਾ ਉਵੇਂ ਹੀ ਕਰਾਂਗੇ, ਬਸ ਮੈਂ ਇੱਕ
ਸਿਆਣਾ ਪੁੱਤ ਹੈ ਤੂੰ।
ਤੂੰ ਮਿਲ ਮਿਲਾਪ ਕੇ ਘਰੇ ਰਹਿ ਆਪਦੇ ਹਾਸੀ, ਤੁਸੀਂ ਇੰਨਾ ਵਧੀਆ ਪਰਿਵਾਰ ਆ, ਕੋਈ ਤੈਨੂੰ ਕਮੀ ਆ ਕਿਸੇ ਗੱਲ ਦੀ ਉੱਥੇ? ਦੱਸ ਮੈਨੂੰ।
ਵੀਰੇ, ਤੂੰ ਐਂ ਕਰੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਸ਼ਾਮ ਨੂੰ ਹੀ ਛੱਡ ਆਈ, ਮੈਂ ਦਿਨੇ ਰਹਿਣੀ ਆ ਤੁਹਾਡੇ ਕੋਲ। ਠੀਕ ਆ ਮਾਂ, ਮੈਂ ਸ਼ਾਮ ਨੂੰ ਘਰੇ।
ਚੱਲ ਪੁੱਤ, ਮਿਸਤਰੀ ਲੱਗੇ ਹੋਏ ਸੀ ਚੱਲ।
ਨਹੀਂ, ਤੂੰ ਅੱਜ ਦਾ ਦਿਨ ਰਹਿ ਪਾ, ਤੈਨੂੰ ਕੱਲ ਨੂੰ ਮੈਂ ਸਵੇਰੇ ਛੱਡ ਕੇ ਆਊਂ।
ਹਾਂ, ਮਿਸਤਰੀ ਲੱਗੇ ਹੋਏ ਨੇ ਅੱਜ, ਤੂੰ ਸਵੇਰੇ ਚੱਲ।
ਹਾਂ, ਨਾਲੇ ਮੈਂ ਪ੍ਰਾਹੁਣਾ ਮਿਲਿਆ ਨਹੀਂਗਾ, ਉਹਨੂੰ
ਸਵੇਰੇ ਛੱਡੇਂਗੇ ਤੈਨੂੰ।
ਨਹੀਂ ਵੀਰੇ, ਤੂੰ ਐਂ ਕਰੀ, ਤੂੰ ਸ਼ਾਮ ਨੂੰ ਚੱਲੀ, ਆਪਾਂ ਸ਼ਾਮ ਨੂੰ ਚੱਲਦੇ ਹਾਂ, ਨਾਲ ਤੂੰ ਰਾਤ ਕੱਟੇ ਆਈ।
ਮਿਲਣਾ।
ਤੂੰ ਜਿਵੇਂ ਕਹੇਗਾ ਨਾ ਉਵੇਂ ਹੀ।
ਚਲ ਆਹੋ ਠੀਕ ਆ, ਨਾਲੇ ਅੱਜ ਮੈਂ ਪ੍ਰਾਹੁਣੇ ਨਾਲ ਗੱਲ ਕਰ ਲੂੰ। ਦੋ ਵਾਰ ਮੇਰੇ ਨਾਲ ਫੋਨ ਤੇ ਗੱਲ ਹੋਈ ਆ, ਨਾ ਮਿਲਿਆਗਾ ਜੋ ਤੋਂ ਉਹ ਵੀ ਕਹੂਗਾ ਕਿ ਦੱਸ ਕੇਮ ਲੈ ਕੇ ਵਗ ਗਿਆ।
ਹਾਂ, ਉਵੇਂ ਹੀ। ਠੀਕ ਆ। ਠੀਕ ਆ ਵੀਰੇ, ਤੂੰ ਹੁਣ ਜਿਹੜੇ ਆਪਦੇ ਕੰਮ ਕਰਨੇ ਆ ਕਰ ਲੈ, ਆਪਾਂ ਸ਼ਾਮ ਨੂੰ ਵਾਪਸ ਚੱਲਾਂਗੇ।
ਹੁਣ ਪੁੱਤ ਰੋਟੀ ਬਣਾਵਾਂ?
ਹਾਂ, ਬਣਾ ਲਾ ਮਾਂ।
ਤੂੰ ਬਣਾ ਲਾ ਮਾਤਾ ਰੋਟੀ, ਮੈਂ ਚੱਲਿਆ, ਮੈਂ ਮਿਸਤਰੀਆਂ ਨੂੰ ਦੇਖਦਾ ਮਾੜਾ ਜਿਹਾ।
ਮੈਂ ਪੁੱਤ ਰੋਟੀ ਬਣਾ।
ਠੀਕ ਆ।
ਠੀਕ ਆ
ਹਾਂ।
ਠੀਕ ਠੀਕ ਆ ਮਾਂ, ਬਣਾ ਲਾ।
ਚੰਗਾ। ਅੱਛਾ।
ਮੇਰਾ ਭਰਾ ਬਿਲਕੁਲ ਸਹੀ ਕਹਿੰਦਾ, ਸਾਰੀ ਗਲਤੀ ਮੇਰੀ ਹੋਈ ਆ। ਆ ਮੇਰੀ ਜ਼ੁਬਾਨ ਨੇ ਨਾ ਸਾਰੇ ਕਾਰੇ ਕਰਾਏ ਹੋਏ ਨੇ। ਅੱਜ ਤੋਂ ਬਾਅਦ ਨਾ ਮੈਂ ਆਪਦੀ ਜ਼ੁਬਾਨ ਨੂੰ ਬੰਦ ਹੀ ਰੱਖੂ।
ਮੰਮੀ, ਸਹੀ ਦੱਸਾਂ ਤਾਂ ਨਾ ਮੈਨੂੰ ਐ ਮਹਿਸੂਸ ਹੋਈ ਜਾਂਦਾ ਵੀ ਜਿਵੇਂ ਭਾਬੀ ਨਾ ਮੇਰੇ ਕਰਕੇ ਘਰ ਛੱਡ ਕੇ ਗਈ ਆ।
ਨਾ ਤੇਰੇ ਕਰਕੇ ਕਾਹਤੋਂ ਗਈ ਐ? ਮੇਰੀ ਗੱਲ ਸੁਣ, ਊਂ ਤਾਂ ਉਹਦਾ ਭਾਈ ਤਾਂ ਬਹੁਤ ਸਮਝਦਾਰ ਲੱਗਦਾ, ਮੇਰੇ ਨਾਲ ਸੋਹਣੀਆਂ ਗੱਲਾਂ ਕਰਦਾ ਸੀ।
ਭਾਈ ਤਾਂ ਉਹਦਾ ਬਹੁਤ ਸਮਝਦਾਰ ਆ, ਪਰ ਗੱਲ ਕਰ ਪਤਾ ਨਹੀਂ ਭਾਬੀ ਦਾ ਸੁਭਾਅ ਕਿੱਦਾਂ ਦਾ ਆ। ਪਹਿਲਾਂ ਤਾਂ ਭਾਬੀ ਕਦੇ ਏਦਾਂ ਕਰਦੀ ਨਹੀਂ ਸੀਗੀ ਜਦੋਂ ਮੈਂ ਕੁਵਾਰੀ ਹੁੰਦੀ ਸੀ। ਅੱਜ ਜਦ ਦਾ ਮੇਰਾ ਵਿਆਹ ਹੋ ਗਿਆ ਨਾ, ਜਦੋਂ ਮੈਂ ਘਰੇ ਆਉਂਦੀ ਆ, ਭਾਬੀ ਮੇਰੇ ਨਾਲ ਅਜੀਬ ਜਿਹਾ ਵਿਵਹਾਰ ਕਰਦੀ ਆ। ਤੇ ਬਸ ਹੁਣ ਕੀ ਦੱਸਾਂ, ਸਵੇਰ ਦਾ ਭਾਬੀ ਨੇ ਪਤਾ ਨਹੀਂ ਕੀ ਕੁਛ ਬੋਲਤਾ ਸੀਗਾ। ਕੱਲ ਵੀ ਕਹਿੰਦੀ ਵੀ ਤੂੰ ਸੂਟ ਮੇਰਾ ਧੋਤਾ, ਸਹੀ ਨਹੀਂ ਧੋਤਾ, ਤੇ ਫੇਰ ਕਹਿੰਦੀ ਮਿਰਚਾਂ ਨੇ। ਜਦੋਂ ਮੈਂ ਜਾ ਕੇ ਕਿਹਾ ਤਾਂ ਮੈਨੂੰ ਪੁੱਠਾ ਸਿੱਧਾ ਬੋਲਿਆ।
ਮੈਂ ਉਹਦੇ ਭਾਈ ਨੂੰ ਸਾਰੀ ਗੱਲ ਦੱਸਤੀ ਸੀ। ਮੈਂ ਉਹਨੂੰ ਕਿਹਾ ਸੀ ਦੇਖ ਵੀ ਭਾਈ ਦੇਖ, ਚਾਰ ਕੁ ਦਿਨ ਜੇ ਲਾਵੇਂਗਾ ਤਾਂ ਚਾਰ ਕੁ ਦਿਨ ਵੀਰੇ ਸਮਝਾ ਕੇ ਛੱਡ ਜੀ ਇਹਨੂੰ ਵੀ ਬਾਹਲਾ ਦੇਖੋ ਲੋਕਾਂ ਨੂੰ ਡਰਾਮਾ ਕਰੂਗਾ।
ਭਾਬੀ।
ਭਾਬੀ ਦਾ ਜਾਣ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਹੋਰ ਕੀ ਗੱਲ, ਹੁਣ ਜੀ ਨਹੀਂ ਲੱਗਿਆ ਤੇਰੇ?
ਵੀਰੇ ਤੁਸੀਂ।
ਨਹੀਂ ਨਹੀਂ ਮਾਸੀ, ਕਹਿੰਦੀ ਉੱਥੇ ਜਾ ਕੇ ਕਰਨ ਲੱਗ ਗਈ, ਨਹੀਂ ਅੱਜ ਹੀ ਛੱਡ ਗਿਆ ਮੈਂ ਤਾਂ ਕਦੀ ਕਿਤੇ ਰੁਕ ਜਾ।
ਹਾਂ। ਹਾਂ।
ਹਾਂਜੀ ਹਾਂ।
ਨਾ ਫੇਰ ਕੀ ਗੱਲ, ਹੁਣ ਤੇਰਾ ਜੀ ਲੱਗ ਗਿਆ? ਲੱਗਿਆ ਨੀ ਉੱਥੇ ਤੂੰ ਜਾਂ ਚਾਰ ਦਿਨ ਤੇਰੇ ਭਾਈ ਤਾਂ ਕਹਿੰਦੇ ਚਾਰ ਦਿਨ ਲਾਏ ਆਊਗੀ।
ਮੰਮੀ, ਮੇਰੇ ਤੋਂ ਨਾ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਦੀਦੀ, ਤੁਸੀਂ ਵੀ ਮੈਨੂੰ ਮਾਫ ਕਰ ਦਿਓ।
ਭਾਬੀ, ਅਸਲ ਦੇ ਵਿੱਚ ਮੈਂ ਤੁਹਾਡੇ ਕਦੇ ਵੀ ਕਿਸੇ ਗੱਲ ਦਾ ਗੁੱਸਾ ਨਹੀਂ ਕੀਤਾ, ਕਿਉਂਕਿ ਦੇਖੋ ਇਹ ਘਰ-ਬਾਰ ਨਾ ਤੁਹਾਡਾ ਹੀ ਆ। ਮੈਂ ਤਾਂ ਹੁਣ ਇੱਕ ਪਰਾਈ ਹੋ ਚੁੱਕੀ ਆ, ਥੋੜੇ ਦਿਨ ਵਾਸਤੇ ਆਉਣੀ ਆ। ਨਾਲੇ ਜਿੱਦਾਂ ਤੁਹਾਨੂੰ ਮੰਮੀ ਨੇ ਇਹ ਗੱਲ ਕਹੀ ਸੀ ਨਾ ਕਿ ਮੇਰੇ ਸਹੁਰੇ ਮੈਨੂੰ ਸਹੀ ਨਹੀਂ ਜਾਣਦੇ, ਪਰ ਮੈਂ ਤਾਂ ਉਹਨਾਂ ਦੀ ਅੱਜ ਤੱਕ ਕਦੇ ਕੋਈ ਗੱਲ ਹੀ ਨਹੀਂ ਮੋੜੀ। ਇਸ ਕਰਕੇ ਮੈਨੂੰ ਮੰਮੀ ਹੋਰੀ ਇੱਥੇ ਲੈ ਆਏ ਸੀ, ਨਹੀਂ ਤਾਂ ਮੇਰਾ ਕੋਈ ਜੀ ਨਹੀਂ ਕਰਦਾ ਵੀ ਮੈਂ ਇਸ ਘਰ ਦੇ ਵਿੱਚ ਆਵਾਂ ਤੇ ਤੁਹਾਡੇ ਨਾਲ ਕੋਈ ਫਰਕ ਪਾਵਾਂ।
ਨਹੀਂ ਨਹੀਂ ਦੀਪਕ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਤੇਰਾ ਵੀ ਘਰ ਓਨਾ ਹੀ ਹੈ ਜਿੰਨਾ ਮੇਰਾ। ਤੂੰ ਇੱਥੇ ਆ, ਜੀ ਸਦਕੇ ਰਹਿ। ਮੈਨੂੰ ਪਤਾ ਨਹੀਂ ਸੀ ਤੇਰੇ ਸਹੁਰੇ ਇੰਨਾ ਤੰਗ ਕਰਦੇ।
ਮੇਰੇ ਤੋਂ ਗਲਤੀ ਹੋ ਗਈ ਬਹੁਤ ਵੱਡੀ। ਮੰਮੀ, ਮੈਨੂੰ ਮਾਫ ਕਰ ਦਿਓ।
ਦੇਖ ਧੀਏ, ਮੈਂ ਤਾਂ ਤੈਨੂੰ ਡਿੰਪਲ ਦੇ ਤੇਰੇ 'ਚ ਕੋਈ ਫਰਕ ਨਹੀਂ ਰੱਖਿਆ। ਮੈਨੂੰ ਤਾਂ ਮੇਰੀ ਧੀ ਤੇ ਤੂੰ ਮੇਰੀ ਧੀ, ਮੈਨੂੰ ਤਾਂ ਦੋਏ ਧੀ ਇੱਕੋ ਬਰਾਬਰ ਦੀਆਂ ਲੱਗਦੀਆਂ ਨੇ। ਪਤਾ ਨਹੀਂ ਤੈਨੂੰ ਇੰਨਾ ਕਾਹਤੋਂ ਗਰਮ ਕਾਹਤੋਂ ਹੁੰਦੀ ਆ ਤੂੰ।
ਮੰਮੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਤੁਹਾਨੂੰ ਕਹਿ ਰਹੀ ਹਾਂ ਨਾ ਵੀ ਮੈਂ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰਦੀ ਹੈਗੀ। ਤੁਸੀਂ ਇਹਨਾਂ ਨੂੰ ਤਾਂ ਨਹੀਂ ਦੱਸਿਆ ਮੰਮੀ?
ਨਾ, ਮੈਂ ਤਾਂ ਕੋਈ ਗੱਲ ਨਹੀਂ ਕਰੀ। ਮੈਨੂੰ ਤਾਂ ਹੁਣ ਮੁੰਡਾ ਕਹਿੰਦੀ 4 ਦਿਨ ਰੱਖੂਗਾ।
ਮਾਸੀ ਜੀ, ਤੁਸੀਂ ਇਹ ਗੱਲ ਤੇ ਮਿੱਟੀ ਪਾ ਦਿਓ, ਹੁਣ ਪ੍ਰਾਹੁਣੇ ਨੂੰ ਨਾ ਦੱਸਿਓ ਕੁਝ ਵੀ ਇਦਾਂ ਦੀ ਗੱਲ, ਠੀਕ ਆ ਨਾ?
ਚੱਲ।
ਹਾਂਜੀ।
ਨਾ ਚੱਲ, ਮੈਂ ਨਹੀਂ ਦੱਸਦੀ ਪੁੱਤ।
ਨਹੀਂ ਨਹੀਂ, ਉਹਨਾਂ ਨੂੰ ਨਹੀਂ ਦੱਸਦੀ।
ਹਨਾ, ਉਹਨਾਂ ਦੇ ਮਨ 'ਚ ਕੀ ਜਾਊਗਾ ਹੁਣ? ਜੇ ਇਹਨਾਂ ਨੂੰ ਪਤਾ ਹੀ ਨਹੀਂ ਤਾਂ ਰਹਿਣ ਦਿਓ, ਉਹਨਾਂ ਨੂੰ ਪਤਾ ਨਾ ਲੱਗਣ, ਠੀਕ ਆ ਨਾ?
ਨਾ। ਚੱਲ ਮੈਂ ਨਹੀਂ ਪੁੱਤ, ਕੋਈ ਗੱਲ ਨਹੀਂ, ਆਪਾਂ ਇੱਥੇ ਦੱਬ ਦਿੰਦੇ ਗੱਲ ਨੂੰ, ਕੋਈ ਗੱਲ ਨਹੀਂ।
ਮਾਸੀ, ਸੋ ਤਾਂ ਮੈਂ ਕੋਈ ਮਾਫੀ ਮੰਗਦਾ ਜੇ ਕੋਈ ਇਹਦੇ ਵੱਲੋਂ ਕੋਈ ਹੋਈ, ਹਨਾ।
ਨਾ ਚੱਲ ਮਾਫੀ ਵਾਲੀ ਕਿਹੜੀ ਗੱਲ ਪੁੱਤ, ਤੂੰ ਤਾਂ ਸਿਆਣਾ ਪੁੱਤ ਮੇਰੀ ਵੀ ਇਹੋ ਜਿਹੀ ਗੱਲ।
ਨਹੀਂ ਨਹੀਂ ਬਾਈ, ਤੁਹਾਡੇ ਤੋਂ ਕੋਈ ਗਲਤੀ ਨਹੀਂ ਹੋਈ। ਭਾਬੀ, ਜੇ ਤੂੰ ਕਦੇ ਵੀ ਆਪਦੇ ਪੇਕੇ ਜਾਣਾ ਨਾ, ਹੱਸਦੀ ਖੇਡਦੀ ਜਾਈਂ। ਜਦੋਂ ਤੂੰ ਇਸ ਘਰ ਦੇ ਵਿੱਚੋਂ ਰੁੱਸ ਕੇ ਜਾਂਦੀ ਹੈ ਨਾ, ਸੱਚੀ ਦੱਸਾਂ ਤੇ ਸਾਡੇ ਘਰ ਦੀਆਂ ਕੰਧਾਂ ਵੀ ਰੋਣ ਲੱਗ ਜਾਂਦੀਆਂ ਨੇ। ਅੱਜ ਮੈਨੂੰ ਇਹ ਗੱਲ ਬਹੁਤ ਮਹਿਸੂਸ ਹੋਈ ਆ, ਸ਼ਾਇਦ ਮੇਥੋਂ ਕੋਈ ਗਲਤੀ ਹੋ ਗਈ ਹੋਵੇ। ਮੈਂ ਤਾਂ ਹਜੇ ਮੰਮੀ ਨੂੰ ਕਹਿੰਦੀ ਸੀਗੀ, ਜੇ ਮੇਰੇ ਤੋਂ ਕੋਈ ਇਹੋ ਜਿਹੀ ਗਲਤੀ ਹੋਈ ਆ ਤਾਂ ਮੈਂ ਆਪਦੇ ਸਹੁਰੇ ਵਾਪਸ ਚਲੇ ਜਾਂਦੀ ਆ।
ਨਹੀਂ ਨਹੀਂ ਡਿੰਪਲ, ਜਦ ਤੱਕ ਉਹ ਆਪਦੀ ਗਲਤੀ ਮੰਨ ਕੇ ਤੈਨੂੰ ਲੈਣ ਨਹੀਂ ਨਾ ਆਉਂਦੇ, ਤੈਨੂੰ ਉਹਨਾਂ ਚਿਰ ਜਾਣ ਦੀ ਲੋੜ ਨਹੀਂ ਹੈਗੀ। ਇਹ ਤੇਰਾ ਵੀ ਘਰ ਆ, ਤੂੰ ਹੀ ਰਹਿ।
ਨਾਲੇ ਡਿੰਪਲ, ਤੁਸੀਂ ਆਪਣਾ ਜੇ ਆਪਸ ਵਿੱਚ ਰਹੋਗੀਆਂ ਨਾ ਮਿਲ ਕੇ, ਮੈਂ ਚਰਨ ਨੂੰ ਹੁਣ ਤੈਨੂੰ ਚਰਨ ਨੂੰ ਇੱਦਾਂ ਦਾ ਕੁਝ ਵੀ ਨਹੀਂ ਇੱਦਾਂ ਵਿਹਾਰ ਕਰਦੀ, ਠੀਕ ਆ ਨਾ? ਤੁਸੀਂ ਰਲ ਮਿਲ ਕੇ ਰਹੋ। ਜੇ ਤੇਰਾ ਘਰ ਆ, ਜਦ ਵੀ ਤੇਰਾ ਜੀ ਕਰੇ ਤੂੰ ਆ। ਚਰਨ ਨੂੰ ਤੇਰੇ ਨਾਲ ਇੱਦਾਂ ਦਾ ਕੋਈ ਵਿਹਾਰ ਨਹੀਂ ਕਰਦੀ, ਠੀਕ ਆ? ਤੂੰ ਜੀ ਸਦਕੇ ਆਪਣੇ ਘਰੇ ਆ।
ਹਾਂਜੀ।
ਠੀਕ ਆ ਮਾਸੀ ਜੀ, ਆ ਸਾਂਭੋ ਆਪਣੀ ਅਮਾਨਤ, ਠੀਕ ਆ ਜੀ? ਮੈਂ ਚੱਲਦਾ।
ਨਾ ਕੋਈ ਨਾ, ਕੋਈ ਨਾ ਪੁੱਤ, ਕੋਈ ਨਾ।
ਚੰਗਾ ਵੀਰੇ।
ਠੀਕ ਆ ਜੀ, ਠੀਕ ਆ, ਠੀਕ ਆ ਚਰਨੋ।
ਮੈਂ ਤਾਂ ਪਹਿਲਾਂ ਨਹੀਂ ਪੁੱਤ ਉੱਪਰ ਸਮਝਦੀ ਸੀ।
ਠੀਕ ਆ ਵੀਰੇ।
ਠੀਕ ਆ ਰਾਜੇ।
ਲੈ ਭਾਬੀ, ਹੁਣ ਤੂੰ ਆ ਗਈ ਨਾ, ਸੱਚੀ ਦੱਸਾਂ ਘਰ ਦੇਖ ਲਾ, ਹੈ ਲੱਗਦਾ ਜਿਵੇਂ ਕਿੰਨੀ ਰੌਣਕ ਆ ਗਈ।
ਹਾਂ, ਹੋਰ ਖੁਸ਼ੀਆਂ ਆ ਗਈਆਂ, ਖੁਸ਼ੀਆਂ ਆ ਗਈਆਂ ਘਰ ਚ। ਹਾਂ।
ਹਾਂ ਹਾਂ ਨਹੀਂ ਨਹੀਂ, ਹੁਣ ਤਾਂ ਮੈਂ ਬਣਾ ਖਵਾਉਂਗੀ ਡਿੰਪਲ, ਤੂੰ ਬਹੁਤ ਕੰਮ ਕਰ ਲਿਆ।
ਭਾਬੀ, ਮੈਨੂੰ ਐਂ ਦੱਸ, ਹੁਣ ਤੂੰ ਕੀ ਖਾਵੇਂਗੀ, ਮੈਂ ਬਣਾਵਾਂ? ਠੀਕ ਹੈ।
ਤੂੰ ਆਪਦੇ ਸਹੁਰੇ ਵੀ ਕਰਦੀ ਆ, ਉਰੇ ਵੀ ਕਰਦੀ ਆ। ਨਾਲੇ ਕੁੜੀਆਂ ਦਾ ਪੇਕੇ ਆਰਾਮ ਕਰਨ ਆਉਂਦੀਆਂ ਨੇ, ਕੰਮ ਕਰਨ ਥੋੜੀ ਆਉਂਦੀਆਂ ਨੇ।
ਕੋਈ ਗੱਲ ਨਹੀਂ ਭਾਬੀ, ਅਸਲ ਦੇ ਵਿੱਚ ਭਾਬੀ ਤੁਸੀਂ ਘਰੇ ਸਾਰਾ ਦਿਨ ਕੰਮ ਕਰਦੇ ਥੱਕ ਜਾਂਦੇ ਹੋ, ਮੈਂ ਤਾਂ ਤੁਹਾਡਾ ਸਾਥ ਦੇਣੀ ਹੁੰਦੀ। ਵੀਰਾ ਆ ਗਿਆ?
ਆ ਗਿਆ।
ਕਿਵੇਂ ਅੱਜ ਸਾਰੇ ਇਕੱਠੇ ਜਿਹੇ ਹੋਏ ਬੈਠੇ ਹੋ?
ਬਸ ਵੈਸੇ ਹੀ ਆਪਾਂ
ਖੈਰ
ਹੋਰ ਚੱਲ।
ਗੱਲਾਂ ਬਾਤਾਂ ਕਰਦੇ ਸੀ, ਖੈਰ ਸੁੱਖੀ ਆ।
ਸੁੱਖ ਤਾਂ ਹੈ? ਆ ਬੈਗ ਜਾ ਕਿਵੇਂ ਹੈ?
ਉਹ ਬੈਗ ਨਾ।
ਉਹ ਬੈਗ ਤਾਂ ਨਾ ਅਸਲ ਦੇ ਵਿੱਚ ਭਾਬੀ ਨੂੰ ਸੂਟ ਦਿਖਾਉਂਦੀ ਸੀ, ਇਹ ਚ ਨਵੇਂ ਨਵੇਂ ਰੱਖੇ ਹੋਏ ਸੀਗੇ।
ਅੱਛਾ।
ਨਾਲੇ ਪੁੱਤ ਹੁਣ ਮੇਰੀ ਗੱਲ ਸੁਣ, ਮੌਸਮ ਜਾ ਬਦਲਦਾ, ਮੈਂ ਇਹਨਾਂ ਨੂੰ ਕਿਹਾ ਤੀ ਵੀ ਨਾਲੇ ਵੀ ਠੰਡ ਵਾਲੇ ਕੱਪੜੇ ਰੱਖ ਦੋ ਭਾਈ।
ਅੱਛਾ ਬੇਬੇ।
ਹਾਂ ਵੀਰੇ, ਅੱਜ ਤੁਸੀਂ ਛੇਤੀ ਆ ਗਏ ਕੰਮ ਤੋਂ।
ਉਹ ਬੱਸ ਭੈਣੇ, ਨਿਬੜ ਗਿਆ ਦੀ ਕੰਮ ਆਲੂਆਂ ਦਾ ਖੇਤ।
ਅੱਛਾ ਅੱਛਾ, ਚਾਹ ਬਣਾ ਕੇ ਲਿਆਵਾਂ ਫਿਰ?
ਚਾਹ ਤਾਂ ਲਿਆ। ਕੋਈ ਨਹੀਂ।
ਐ ਕਰੋ, ਤੁਸੀਂ ਬੈਠੋ, ਮੈਂ ਬਣਾ ਕੇ ਲੈ ਕੇ ਆਉਣੀ ਆ।
ਚੰਗਾ ਭਾਬੀ, ਜਿਹੜੇ ਅੰਦਰ ਪਾਪੜ ਪਏ ਸੀ ਨਾ, ਉਹ ਵੀ ਤਲ ਲਿਆਈ, ਇਕੱਠੇ ਬਹਿ ਕੇ ਪੀਵਾਂਗੇ ਨਾਲੇ ਚਾਹ।
ਠੀਕ ਠੀਕ ਹੈ, ਲਿਆਉਣੀ ਆ ਮੈਂ, ਬੈਠੋ।
ਚੱਲ ਠੀਕ ਹੈ, ਚੱਲ।
ਠੀਕ ਹੈ।
ਅੱਜ ਮੈਨੂੰ ਲੱਗਦਾ ਮੀਂਹ ਨਾ ਆ ਜਾਵੇ, ਨਣਦ ਭਰਜਾਈਆਂ ਇਕੱਠੀਆਂ ਹੋ ਗਈਆਂ।
ਚੱਲ ਤੇ ਪੁੱਤ, ਇਹ ਤਾਂ ਕਦੇ ਕਦੇ ਖੁਸ਼ੀ ਆਉਂਦੀ ਹੁੰਦੀ ਹੈ।
ਬਸ ਵੈਸੇ ਹੀ ਗੱਲਾਂ ਬਾਤਾਂ ਕਰਦੇ ਸੀ।
ਹੁਣ ਤਾਂ ਮਹਾਰਾਜ ਨੇ ਵੀ ਘਰ ਤੇ ਹਰ ਰੋਜ਼ ਬਣੀ ਹੋ ਰਹੇਗੀ ਖੁਸ਼ੀ ਘਰ ਚ।
ਹਾਂ ਬੇਬੇ, ਉਹੀ ਗੱਲ ਆ ਬੇਬੇ, ਉਹੀ ਲੜੀ ਜਾਂਦੀਆਂ ਨੇ ਖਾਵਾਂ ਵਾਂਗ ਪਹਿਲਾਂ।
ਹਾਂ, ਚੱਲ ਕੋਈ ਨਾ, ਮੈਂ ਸਮਝਾਤੀ, ਹੋਰ ਇਹਨੂੰ ਵੀ ਸਮਝਾਤਾ ਵੀ ਤੂੰ ਪੁੱਤ ਉਹਨੂੰ ਪੁੱਛ ਕੇ ਕੰਮ ਕਰ ਲਿਆ ਕਰ।
ਹਾਂਜੀ
ਚੱਲ ਕੋਈ ਨਹੀਂ, ਮੈਂ ਵੀ ਪ੍ਰਾਹੁਣੇ ਨਾਲ ਗੱਲ ਕਰਦਾ।
ਹੈ।
ਇਹਨੂੰ ਵੀ
ਹਾਂਜੀ, ਕਰ ਲਿਓ ਗੱਲ।
ਹਾਂ, ਚੱਲ ਇਹਨੂੰ ਵੀ ਲੈ ਜਾਓ।
ਇਹਨੂੰ ਵੀ ਲੈ ਜਾਊਗਾ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜੇਕਰ ਵੀਡੀਓ ਦੇ ਵਿੱਚ ਤੁਹਾਨੂੰ ਕਿਸੇ ਦੀ ਵੀ ਸਾਡੇ ਐਕਟਰਾਂ ਵਿੱਚ ਐਕਟਿੰਗ ਵਧੀਆ ਲੱਗੀ ਹੋਵੇ ਤਾਂ ਨੀਚੇ ਕਮੈਂਟ ਜ਼ਰੂਰ ਕਰਿਓ ਤੇ ਕਿਹੜਾ ਕਿਹੜਾ ਸੀਨ ਤੁਹਾਨੂੰ ਬੈਸਟ ਲੱਗਿਆ। ਤੇ ਅਸੀਂ ਉਮੀਦ ਕਰਦੇ ਹਾਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਵਧੀਆ ਸਮਾਜ ਨੂੰ ਸੇਧ ਦੇਣ ਵਾਲੀ ਵੀਡੀਓ ਲੈ ਕੇ ਆਵਾਂਗੇ। ਤੇ ਵੀਡੀਓ ਵਿੱਚ ਮੈਸੇਜ ਤੁਹਾਨੂੰ ਇਹੀ ਦਿੱਤਾ ਹੈ ਕਿ ਕਈ ਵਾਰ ਨਾ ਪੇਕੇ ਪਰਿਵਾਰ ਵਾਲੇ ਹਨਾ ਜਿਹੜੇ ਆਪਣੇ ਮਤਲਬ ਰਿਸ਼ਤੇਦਾਰ ਹੁੰਦੇ ਨੇ, ਤਾਂ ਉਹ ਕੁੜੀ ਦੇ ਸਹੁਰੇ ਘਰ ਦੇ ਵਿੱਚ ਨਾ ਕਲੇਸ਼ ਪਵਾ ਕੇ ਰੱਖਦੇ ਨੇ। ਤਾਂ ਇਸ ਗੱਲ ਨੂੰ ਇਹ ਆਪਣੇ ਘਰ ਨੂੰ ਨਾ ਘਰ ਸਮਝਿਆ ਕਰੋ ਤੇ ਜਿਹੜੀਆਂ ਵੀ ਮਤਲਬ ਲੇਡੀਜ਼ ਇਦਾਂ ਕਰਦੀਆਂ ਨੇ। ਤੇ ਬਾਕੀ ਤੁਸੀਂ ਮੈਮ?
ਹਾਂ, ਇਹਦੇ ਵਿੱਚ ਅਸੀਂ ਇਹ ਮੈਸੇਜ ਦਿੱਤਾ ਹੈ ਕਿ ਜਿਵੇਂ ਕਿ ਹਰ ਮਾਂ ਚਾਹੁੰਦੀ ਹੈ ਕਿ ਵੀ ਮੇਰੀ ਧੀ ਆਪਦੇ ਸਹੁਰੇ ਘਰ ਦੇ ਵਿੱਚ ਸੁਖੀ ਵਸੇ, ਤਾਂ ਮਾਵਾਂ ਨੂੰ ਵੀ ਬੇਨਤੀ ਆ ਕਿ ਉਹ ਕੁੜੀਆਂ ਨੂੰ ਘੱਟ ਫੋਨ ਕਰਨ, ਕੁੜੀਆਂ ਦੀਆਂ ਗੱਲਾਂ ਤੇ ਕੁੜੀ ਦੇ ਸਹੁਰੇ ਘਰ ਦੇ ਵਿੱਚ ਇਨਵੋਲਵ ਨਾ ਜ਼ਿਆਦਾ ਹੋਵੋ, ਕਿਉਂਕਿ ਕੁੜੀ ਨੂੰ ਖੁਦ ਨੂੰ ਪਤਾ ਹੈ ਕਿ ਉਹਨੇ ਆਪਦੇ ਸਹੁਰੇ ਘਰ ਦੇ ਵਿੱਚ ਕਿਵੇਂ ਰਹਿਣਾ ਹੈ ਤੇ ਕਿਵੇਂ ਉਸ ਘਰ ਨੂੰ ਹੈਂਡਲ ਕਰਨਾ ਹੈ। ਜਦੋਂ ਆਪਾਂ ਉਹਨਾਂ ਦੇ ਵਿੱਚ ਜ਼ਿਆਦਾ ਇਨਵੋਲਵ ਹੁੰਨੇ ਆ, ਹਰ ਇੱਕ ਕੁੜੀ ਨੂੰ ਗੱਲ-ਗੱਲ ਸਮਝਾਉਂਦੇ ਆ, ਹਰ ਗੱਲ ਤੇ ਉਹਦੇ ਨਾਲ ਮਤਲਬ ਉਹ ਕੁੜੀ ਵੀ ਆਪਦੀ ਹਰ ਗੱਲ ਮਾਂ ਨਾਲ ਸ਼ੇਅਰ ਕਰਦੀ ਆ, ਤੇ ਉੱਥੇ ਹੀ ਘਰ ਪੱਟਿਆ ਜਾਂਦਾ। ਤੇ ਹਾਂਜੀ, ਬਾਕੀ ਚਰਨੋ ਜੀ ਦੱਸਣਗੇ।
ਹਾਂਜੀ, ਆਪਣੀ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ ਜੀ।
ਧੰਨਵਾਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।